ਜਾਤ ਪਾਤ ਦੇ ਅਭਿਮਾਨ ਦੇ ਥੱਲੇ ਅਸੀਂ ਬਾਬਾ ਜੀਵਨ ਸਿੰਘ ਦੀਆਂ ਨਿਸ਼ਾਨੀਆਂ ਬਹੁਤ ਲੁਕਾ ਦਿੱਤੇ ਨਾ ਮਾਫੀ ਤੇ ਆ ਜੀ ਮਹਾਰਾਜ ਗੁਰੂ ਕਲਗੀ ਧਰਜੀ ਕਹਿੰਦੇ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਇਹਨਾਂ ਚੀਜ਼ਾਂ ਚੋਂ ਮਹਾਰਾਜ ਨੇ ਸਾਨੂੰ ਕੱਢਿਆ ਸੀ ਅਸੀਂ ਫੇਰ ਇਹਨਾਂ ਚੀਜ਼ਾਂ ਚ ਵੜੇ ਇੱਥੇ ਮਜਬੀ ਸਿੱਖ ਲੋਚ ਬਾਲਣ ਨਹੀਂ ਡਾ ਸਕਦਾ ਵਰਤਾਵਾ ਨਹੀਂ ਕਰ ਸਕਦਾ ਦਾਲ ਦਾ ਇੱਕ ਮੈਂ ਬੇਨਤੀ ਕਰਦਾ ਕਿਤੇ ਪੰਜ ਪਿਆਰਿਆਂ ਦੀ ਹਿਸਟਰੀ ਪੜੋ ਪੰਜ ਪਿਆਰਿਆਂ ਦੀ ਹਿਸਟਰੀ ਉਹਨਾਂ ਵਿੱਚ ਸਾਰੇ ਓਚ ਜੱਤਗੇ ਨਹੀਂ ਸੀਗੇ ਗਰੀਬ ਨਵਾਜ ਮਹਾਰਾਜ ਨੇ ਲਤਾੜੇ ਹੋਏ ਸਮੇ ਦੇ ਝੰਬੇ ਹੋਏ ਟੁੱਕ ਕੇ ਪੰਜ ਸੇਖਾ ਆਪਣੇ ਸੀਨੇ ਨਾਲ ਲਾਏ ਜਿਨ੍ਹਾਂ ਨੂੰ ਪੰਜ ਪਿਆਰੇ ਬਣਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਵਿੱਚ ਕਿਹੜਾ ਉੱਚੀ ਜਿਆਦਾ ਸੀਗਾ ਭਾਈ ਉਹਨਾਂ ਵਿੱਚ ਕਿਹੜਾ ਵੱਡੀ ਜਿਆਦਾ ਸੀ ਇਹਨਾਂ ਚੀਜ਼ਾਂ ਚੋਂ ਬਾਜਾ ਵਾਲੇ ਨੇ ਕੱਢਿਆ ਹੀ ਫਿਰ ਆ ਜੀ ਮਜਬੀ ਸਿੱਖਾਂ ਦਾ ਗੁਰਦੁਆਰਾ ਮਜਬੀ ਸ਼ਬਦ ਨੂੰ ਸਮਝਿਆ ਸੀ ਵੀ ਮਜਬੀ ਸ਼ਬਦ ਹੈ ਕੀ ਕਦੇ ਪੜਨ ਦਾ ਯਤਨ ਕੀਤਾ ਹੈ ਮਹਾਨ ਕੋਸ਼ ਨੂੰ ਪੜੋ ਤੁਹਾਨੂੰ ਆਪੇ ਪਤਾ ਲੱਗ ਜਾਵੇਗਾ ਮਜਬੀ ਕੌਣ ਹੈ ਮਜਬੀ ਸ਼ਬਦ ਇਕੱਠਾ ਨਹੀਂ ਹੈ ਇਹਦਾ ਫਰਕ ਹੈ ਮੱਝ ਪਲਾਸ ਸਾਹੀ ਜਿਹੜਾ ਬੰਦਾ ਆਪਣੇ ਧਰਮ ਵਿੱਚ ਪਰਪੱਕ ਹੈ ਓਏ ਵਰਗਾ ਹੈ ਉਹਨੂੰ ਕਹਿੰਦੇ ਨੇ ਜਿਹੜਾ ਮਜਬਦ ਦਾ ਪੱਕਾ ਹੋਵੇ ਉਹ ਮਜ਼ਹਬੀ ਹੈ ਜੇ ਜਾਤਾਂ ਪਾਤਾਂ ਦੀ ਗੱਲ ਕਰੀਏ ਨਾ ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਲੱਬ ਕੁੱਤਾ ਗਾੜੀ ਕੇ ਕਹ ਕੂੜ ਚੂੜਾ ਜਿਹੜਾ ਬੰਦਾ ਕੂੜ ਮਤਲਬ ਝੂਠ ਬੋਲਦਾ ਚੂੜਾ ਤੇ ਉਹਨੂੰ ਆਖਿਆ ਮਹਾਰਾਜ ਲੱਬ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ ਗਰੀਬਨਵਾਜ਼ ਮਹਾਰਾਜ ਕਹਿੰਦੇ ਨੇ ਜਿਹੜਾ ਬੰਦਾ ਠਗੀਆਂ ਮਾਰ ਕੇ ਖਾਂਦਾ ਉਹ ਮੁਰਦਾ ਖਾਣ ਦੇ ਬਰਾਬਰ ਹੈ ਗੁਰਬਾਣੀ ਨੂੰ ਪੜੀ ਬੜਾ ਜਾਣੇ ਬਾਬਾ ਜੀ ਖਾਨਪਾੜ ਸਾਹਿਬ ਕਰਾਉਣਾ ਬਾਬਾ ਪੰਜ ਸਿੰਘ ਲੈ ਕੇ ਚਲੇ ਜਾਂਦਾ ਟੱਬਰ ਕਰੋ ਭਜਨ ਨੂੰ ਤਿਆਰ ਹੋ ਜਾਂਦਾ ਪਤਾ ਨਹੀਂ ਨਾਲ ਬਾਬਾ ਤੋਪ ਲੈ ਕੇ ਆ ਗਿਆ ਤੇ ਸਿਰਫ ਪੰਜ ਪੌੜੀਆਂ ਸੁਣੀਆਂ ਪੰਜ ਪੌੜੀਆਂ ਤੇ ਜੇ ਪੰਜ ਪੌੜੀਆਂ ਲੰਘ ਜਾਂਦੇ ਦੇਗਵਾਲਾ ਸਿੰਘ ਦੇਖਣਾ ਨਾ ਵਰਤਾਵੇ ਐਵੇਂ ਫਿੱਟਰ-ਫਿੱਟਰ ਵੇਖੀ ਜਾਣਗੇ ਬਾਬੇ ਨੇ ਕਦੋਂ ਦੀਆਂ ਪੰਜ ਪੌੜੀਆਂ ਪੜੀਆਂ ਇਹ ਦੇਗ ਵਰਤਉਂਦਾ ਹੀ ਨਹੀਂ ਜੇ ਜਪਜੀਤ ਸਾਹਿਬ ਪੂਰਾ ਸੁਣ ਲੇਗਾ ਤੇ ਕੀ ਗੁਰੂ ਨਾਨਕ ਦੇਵ ਸੱਚੇ ਪਾ ਜੇ ਕਦੇ ਇੱਕ ਬੇਨਤੀ ਕਰਦਾ ਜੇ ਗੁਰਬਾਣੀਆਂ ਹੀ ਏਕ ਓੰਕਾਰ ਤੋਂ ਲੈ ਕੇ 18 10 20 ਤੱਕ ਪੜ ਕੇ ਕਿਤੇ ਅੰਦਰ ਪਾਈ ਹੁੰਦੀ ਨਾ ਅੰਦਰ ਅੱਜ ਸਾਡਾ ਕੁਝ ਚਿਹਰਾ ਮੂਰਾ ਹੀ ਸਾਡਾ ਹੋਰ ਹੋਣਾ ਸੀ ਪਿੰਡਾਂ ਚੁਕਲੇਸ਼ ਮੁੱਕ ਜਾਂਦਾ ਜੇ ਕਦੇ ਗੁਰਬਾਣੀ ਘੋਲ ਕੇ ਅੰਦਰ ਪਾਈ ਹੁੰਦੀ ਹਰ ਪਿੰਡ ਵਿੱਚ ਇੱਕ ਗੁਰਦੁਆਰਾ ਹੋਣਾ ਸੀ ਇੱਕ ਗੁਰਦੁਆਰਾ